ਮੈਂ ਪ੍ਰਦੀਪ ਚੌਧਰੀ ਤੇ ਤੁਸੀਂ ਦੇਖ ਰਹੇ ਹੋ action Punjab web news channel. ਇਸ ਵੇਲੇ ਅਸੀਂ ਰਾਜਪੁਰਾ ਦੇ ਅ, ਗਗਨ ਚੌਕ ਤੋਂ ਜਦ ਆਪਾਂ ਰਾਜਪੁਰਾ ਸ਼ਹਿਰ ਦੇ ਅੰਦਰ ਐਂਟਰ ਕਰਦੇ ਹਾਂ, ਜਿਹੜਾ ਪੁਲ ਸਟਾਰਟ ਹੁੰਦਾ ਹੈ ਉਹਦੇ ਕੋਲ ਖੜੇ ਹਾਂ। ਇੱਥੇ ਜਿਹੜਾ ਆਨੰਦ ਕਰਿਆਨਾ ਸਟੋਰ ਹੈ, ਉੱਥੇ ਇੱਕ ਅ, ਚੋਰੀ ਦੀ ਵਾਰਦਾਤ ਹੋਈ ਹੈ। ਪਹਿਲਾਂ ਮੈਂ ਤੁਹਾਨੂੰ ਦੱਸਦਾ, ਰੋਜ਼ ਹੀ ਇਹ ਕੋਈ ਨਵੀਂ ਗੱਲ ਨਹੀਂ ਹੈ। ਜੇ ਅਸੀਂ ਅ, ਰੋਜ਼ਾਨਾ ਦੀ ਗੱਲ ਕਰੀਏ ਤਾਂ ਰੋਜ਼ ਹੀ ਚੈਨ ਸਨੈਚਿੰਗ, ਚੋਰੀ ਦੀਆਂ ਵਾਰਦਾਤਾਂ, ਛੀਨਾ ਝਪਟੀ ਅ, ਤਾਂ ਆਮ ਤੌਰ ਤੇ ਹੋ ਰਹੀਆਂ ਹੈ। ਸਵੇਰ ਦੇ ਟਾਈਮ ਬਜ਼ੁਰਗਾਂ ਦੇ ਮੋਬਾਈਲ ਖੋਏ ਜਾ ਰਹੇ ਹੈ ਤੇ ਅ, ਕਈ ਬੰਦਿਆਂ ਨੂੰ ਜ਼ਖਮੀ ਕਰਕੇ ਵੀ ਜਿਹੜੇ ਸਨੈਚਿੰਗ ਦੀਆਂ ਵਾਰਦਾਤਾਂ ਹੁੰਦੀ ਹੈ ਤੇ ਚੋਰਾਂ ਦੇ ਹੌਸਲੇ ਇੰਨੇ ਕੁ ਬੁਲੰਦ ਹੋ ਚੁੱਕੇ ਹੈ ਉਹਨਾਂ ਨੇ। ਮੈਂ ਤੁਹਾਨੂੰ ਪਹਿਲਾਂ ਇਹ ਦਿਖਾ ਦਾਂ ਕਿ ਇਹ ਤੁਸੀਂ ਦੇਖ ਸਕਦੇ ਹੋ, ਇੱਕ ਪਲਾਟ ਖਾਲੀ ਪਿਆ ਹੈ ਤੇ ਪਲਾਟ ਦੇ ਪਿੱਛੋਂ ਕਿਸ ਤਰੀਕੇ ਨਾਲ ਉਹ ਚੜੇ ਹੋਣੇ ਉੱਪਰ ਤੇ ਉੱਪਰ ਚੜ ਕੇ ਜਿਹੜਾ ਛੱਤ ਦੇ ਰਾਹੀਂ ਉਹਨਾਂ ਨੇ ਦੁਕਾਨ ਦੇ ਅੰਦਰ ਐਂਟਰ ਕੀਤਾ ਹੈ ਤੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਇਹ ਜਿਹੜੇ ਚੋਰ ਸਕਰੀਏ ਹੋਏ ਹੋਏ ਹੈ, ਉਹਨਾਂ ਦਾ ਅ, ਅ, ਮੈਨੂੰ ਇਹ ਲੱਗਦਾ ਹੈ ਕਿ ਵੀ ਪ੍ਰਸ਼ਾਸਨ ਕਾਫੀ ਸੁਸਤ ਚੱਲ ਰਿਹਾ ਹੈ, ਜਿਹਦੇ ਕਰਕੇ ਰੋਜ਼ ਹੀ ਚੋਰੀ ਦੀਆਂ ਵਾਰਦਾਤਾਂ ਹੁੰਦੀਆਂ ਜਾ ਰਹੀਆਂ ਹੈ। ਸ਼ਹਿਰ 'ਚ ਲੋਕਾਂ ਦਾ ਜੀਣਾ ਹਰਾਮ ਹੋਇਆ ਹੋਇਆ, ਲੋਕੀ ਸ਼- ਅ, ਸੜਕਾਂ ਤੇ ਅ, ਅ, ਚੱਲ ਨਹੀਂ ਸਕਦੇ ਖੁੱਲ ਕੇ। ਹੁਣ ਹੁਣ ਤਾਂ ਦੇਖੋ ਅ, ਦੁਕਾਨ ਬੰਦ ਕਰਕੇ ਜਾਂਦੇ ਆ ਤਾਂ ਜਦ ਸਵੇਰੇ ਆਉਂਦੇ ਆ ਤਾਂ ਪਤਾ ਲੱਗਦਾ ਹੈ ਕਿ ਵੀ ਚੋਰਾਂ ਨੇ ਇੱਥੇ ਵੀ ਅ, ਤੁਸੀਂ ਇਹ ਦੇਖ ਸਕਦੇ ਹੋ, ਗੱਲਾ ਜਿਹੜਾ ਖੁੱਲਿਆ ਹੋਇਆ ਹੈ, ਜਿਸ ਚੋਂ ਕੈਸ਼ ਤੇ ਇਹਨਾਂ ਦਾ ਸਮਾਨ ਵੀ ਜਿਹੜਾ ਚੋਰੀ ਕੀਤਾ ਗਿਆ ਹੈ। ਅਸੀਂ ਮਾਲਕ ਨੂੰ ਪੁੱਛਦੇ ਹਾਂ। ਅ, ਸਰ, ਕਿਆ ਨਾਮ ਹੈ ਜੀ ਆਪਣਾ?
ਅਸ਼ਵਨੀ ਕੁਮਾਰ ਜੀ, ਆਨੰਦ ਕਰਿਆਨਾ ਸਟੋਰ ਜੀ।
ਹਾਂਜੀ, ਕਿੰਨੇ ਵਜੇ ਤੁਸੀਂ ਗਏ ਸੀਗੇ ਕੱਲ?
ਅਸੀਂ ਰਾਤ ਸਾਢੇ ਨੌ ਵਜੇ ਗਏ ਆ ਜੀ ਵਧਾ ਕੇ, ਰੋਜ਼ ਦੀ ਤਰ੍ਹਾਂ ਸਾਢੇ ਨੌ, ਸਵਾ ਨੌ ਅਸੀਂ ਦੁਕਾਨ ਰੋਜ਼ ਵਧਾ ਦਿੰਦੇ ਆ ਜੀ।
ਹਾਂਜੀ।
ਸਵੇਰੇ ਨੌ ਵੱਜ ਕੇ ਪੰਤਾਲੀ ਮਿੰਟ ਤੇ ਮੈਂ ਗੁੜੀਆਂ ਨੂੰ ਛੱਡ ਕੇ ਆਇਆ ਜੀ ਸਕੂਲ ਤੋਂ। ਆ ਕੇ ਸ਼ਟਰ ਸਹੀ ਸਲਾਮਤ ਸੀ ਜੀ। ਫਿਰ ਸਾਰਾ ਅੰਦਰ ਸਮਾਨ ਖਿੰਡਿਆ ਹੋਇਆ ਸੀ। ਮੈਂ ਮੁੰਡੇ ਨੂੰ ਪੁੱਛਿਆ ਵੀ ਇਹ ਸਮਾਨ ਤੂੰ ਛੇੜਿਆ? ਕਹਿ ਰਿਹਾ ਨਹੀਂ ਵੀਰ ਜੀ। ਫਿਰ ਦੇਖਿਆ ਗੱਲੇ ਲੋਕ ਟੁੱਟੇ ਪਏ ਆ। ਫਿਰ ਜਾ ਕੇ ਦੇਖਿਆ ਜੀ, ਉੱਪਰੋਂ ਪਾੜ ਪਾ ਕੇ ਆਏ ਆ ਜੀ। ਉਹ ਜਾਂਦੇ ਵੇ ਮੇਰੀ ਪੌੜੀ ਲੈ ਕੇ, ਮੇਰੀ ਪੌੜੀ ਤੋਂ ਵਾਪਸੀ ਗਏ ਆ।
ਸੀਸੀਟੀਵੀ ਲੱਗੇ ਹੋਏ ਆ ਆਪਣੇ ਕੋਲ?
ਸੀਸੀਟੀਵੀ ਲੱਗੇ ਪਏ ਆ ਜੀ, ਫੋਟੋ ਆ ਰਹੀ ਹੈ ਜੀ।
ਠੀਕ ਹੈ, ਕਿੰਨੇ ਕੁ ਬੰਦੇ ਸੀਗੇ ਉਹ?
ਬੰਦੇ ਜੀ ਤਿੰਨ ਹੈ ਜੀ। ਉਹ ਉਹ ਬਾਹਰਲੇ ਪਾਸੋਂ ਆਏ, ਖੁੱਲਾ ਪਲਾਟ ਹੈ ਜੀ ਬਾਹਰ, ਸਾਰਾ ਓਪਨ ਹੈ, ਉਦੋਂ ਪਿੱਛੋਂ ਚੜ੍ਹ ਕੇ ਆਏ ਹੈ ਜੀ।
ਠੀਕ ਹੈ, ਜਿਹੜਾ ਅਸੀਂ ਅ, ਕੈਮਰੇ ਤੋਂ ਕੈਪਚਰ ਕੀਤਾ ਉਸੇ ਜਗ੍ਹਾ ਤੋਂ ਆਏ ਆ ਉਹ?
ਉਸੇ ਜਗ੍ਹਾ ਤੋਂ ਆਏ ਹੈ ਜੀ।
ਤੇ ਕਿਆ ਕਿਆ ਚੋਰੀ ਹੋਇਆ ਤੁਹਾਡਾ?
ਉਹ ਪੈਂਤੀ ਹਜ਼ਾਰ ਰੁਪਏ ਨਗਦ ਲੈ ਗਏ, ਜਿਹਦੇ ਵਿੱਚ ਮੇਰੇ ਮੰਦਰ ਦੇ ਪੈਸੇ ਪਏ ਸੀ ਤੇ ਕੁਝ ਕੈਸ਼ ਆਪਣੇ ਗੱਲੇ ਪਏ, ਦੋਨੇ ਗੱਲੇ ਤੋੜ ਗਏ ਜੀ ਉਹ।
ਕਿਆ ਕਹਿਣਾ ਚਾਹੋਗੇ, ਇਹ ਜੀ ਵਾਰਦਾਤਾਂ ਰੋਜ਼ ਹੋ ਰਹੀਆਂ ਜਿਹੜੀ?
ਮੈਂ ਤਾਂ ਇਹੀ ਕਹਿਣਾ ਚਾਹਾਂਗਾ ਜੀ, ਇਹ ਵਾਰਦਾਤ ਤਾਂ ਗਲਤ ਹੈ, ਇਹਨਾਂ ਨੂੰ ਨੱਥ ਪਾਈ ਜਾਵੇ। ਚਲੋ ਕੁਝ ਬੰਦੇ ਸਹਿ ਲੈਂਦੇ, ਜਿਹੜੇ ਗ- ਜ਼ਿਆਦਾ ਹੀ ਅਗਲੇ ਦਿੱਕਤ ਚ ਆ ਰਹੇ ਆ, ਹੁਣ ਦਾਲ ਪਾਣੀ ਰੋਟੀ ਦੀ, ਉਹ ਕਿਆ ਕਰਨਗੇ ਜੀ।
ਪੁਲਿਸ ਪ੍ਰਸ਼ਾਸਨ ਬਾਰੇ ਕੁਝ ਕਹਿਣਾ ਚਾਹੋਗੇ ਤੁਸੀਂ?
ਪੁਲਿਸ ਪ੍ਰਸ਼ਾਸਨ, ਮੈਂ ਸਵੇਰ ਦਾ ਗਿਆ, ਹਾਲੇ ਤੱਕ ਤਾਂ ਕੋਈ ਨਹੀਂ ਆਇਆ ਜੀ।
ਹੂੰ।
ਮੈਂ ਤਿੰਨ ਵਾਰੀ ਜਾ, ਦੋ ਵਾਰੀ ਜਾ ਚੁੱਕਿਆ। ਉਹ ਕਹਿ ਰਹੇ ਡਿਊਟੀ ਅਫਸਰ। ਹੁਣ ਡਿਊਟੀ ਅਫਸਰ ਪਹਿਲਾਂ ਮੈਂ ਦੇਖੀ ਜਾ, ਡਿਊਟੀ ਡਿਊਟੀ ਅਫਸਰ ਆਏਗਾ ਤਾਂ ਕੋਈ ਕਾਰਵਾਈ ਕਰੇਗਾ।
ਹਲੇ ਤੱਕ ਕੋਈ ਨਹੀਂ ਆਇਆ ਜੀ।
ਜਿਸ ਤਰੀਕੇ ਨਾਲ ਤੁਸੀਂ ਦੱਸ ਰਹੇ ਹੋ ਕਿ ਸਵੇਰ ਦਾ ਤੁਸੀਂ ਕੰਪਲੇਂਟ ਕੀਤੀ ਵੀ ਹੈ, ਹਾਲੇ ਤੱਕ ਕੋਈ ਆਇਆ ਨਹੀਂ ਹੈ। ਜੇ
ਆਏ ਸੀ ਜੀ, ਦਰਸ਼ਨ ਜੀ ਆਏ ਸੀ, ਉਹ ਕਹਿੰਦੇ ਮੇਰੀ ਡਿਊਟੀ ਨਹੀਂ ਹੈ ਜੀ। ਉਹ ਉਹ ਦੇਖ ਗਏ ਹੈ, ਕਾਰਵਾਈ ਕੋਈ ਨਹੀਂ ਕਰੀ ਜੀ ਉਹਨਾਂ ਨੇ, ਕੁਛ ਨਹੀਂ ਲਿਖਤ ਪੜ੍ਹ ਕਰੀ। ਉਹ ਕਹਿੰਦੇ ਜਿਹਦੀ ਡਿਊਟੀ ਉਹੀ ਕਰੇਗਾ ਜੀ।
ਤੁਸੀਂ ਇਹ ਮੰਨ ਸਕਦੇ ਹੋ ਜਿਸ ਤਰੀਕੇ ਨਾਲ ਪੁਲਿਸ ਦਾ ਇਹ ਸੁਸਤ ਰਵੱਈਆ ਹੈ, ਇਸੇ ਕਰਕੇ ਜਿਹੜੇ ਚੋਰ ਹੈ ਉਹ ਸਕਰੀय ਹੋਏ ਹੋਏ ਹੈ?
ਬਿਲਕੁਲ ਜੀ ਬਿਲਕੁਲ, ਸੁਸਤ ਰਵੱਈਏ ਕਰਕੇ ਹੀ ਚੋਰਾਂ ਨੂੰ ਨੱਥ ਨਹੀਂ ਪੈ ਰਹੀ, ਚੋਰ ਖੁੱਲੀ ਜਾ ਰਹੇ ਹੈ। ਇਹ ਜੇ ਨੱਥ ਪਈ ਜਾਵੇ, ਚੋਰਾਂ ਨਾਲ ਕਾਰਵਾਈ ਹੋਵੇ, ਚੋਰ ਦੀ ਤਾਂ ਹਿੰਮਤ ਹੀ ਨਾ ਪਵੇ ਜੀ।
ਜਿੱਦਾਂ ਅਸੀਂ ਰੋਜ਼ ਦੀਆਂ ਜਿਹੜੀ ਖਬਰਾਂ ਸੁਣਦੇ ਹਾਂ ਤੇ ਆਪਣਾ ਸੜਕਾਂ ਤੇ ਲੋਕ ਜਾ ਰਹੇ ਹੁੰਦੇ ਆ, ਸਰੇਆਮ ਮੋਬਾਈਲ ਖੋ ਕੇ ਲੈ ਜਾਂਦੇ, ਕਿਸੇ ਚੀਜ਼ ਦਾ ਡਰ ਨਹੀਂ ਹੈ?
ਪਰਸੋਂ ਦੀ ਵਾਰਦਾਤ ਹੈ ਜੀ, ਦੋ ਲੇਡੀਜ਼ ਦੇ ਉਰੇ ਫੋਨ ਚੋਰੀ ਹੋਏ, ਮੇਰੇ ਸੀਸੀ ਕੈਮਰੇ ਦੇਖਣ ਆਏ ਸੀ। ਉਹ ਇੰਨੀ ਤੇਜ਼ ਜਾਂਦੇ ਮੋਟਰਸਾਈਕਲ ਤੇ, ਕੋਈ ਨੰਬਰ ਨਹੀਂ ਹੁੰਦਾ, ਕੋਈ ਕੁਛ ਨਹੀਂ ਹੁੰਦਾ, ਉਸ ਤੋਂ ਪਹਿਲਾਂ ਤਾਂ ਉਹ ਨਿਕਲ ਜਾਂਦੇ ਜਿਹਨੂੰ ਉਹ ਕੈਮਰੇ ਦੇਖਣਗੇ। ਪਰਸੋਂ ਦੋ ਲੇਡੀਜ਼ ਵਿਚਾਰੀਆਂ ਉਰੇ ਆਈ, ਮੈਨੂੰ ਕਹਿੰਦੀ ਕੈਮਰੇ ਦਿਖਾ ਦਿਓ, ਨਾਲ ਵੀਰ ਜੀ ਦੀ ਦੁਕਾਨ ਤੇ ਵੀ, ਪਰ ਕੁਛ ਨਹੀਂ ਪਤਾ ਲੱਗਿਆ ਜੀ। ਅਸਲ ਇਸ ਰੋਡ ਤੇ ਜ਼ਿਆਦਾ ਹੀ ਇਹ ਹੋ ਰਿਹਾ।
ਕਿਸੇ ਤੇ ਕੋਈ ਸ਼ੱਕ ਤੁਹਾਨੂੰ?
ਨਹੀਂ, ਸ਼ੱਕ ਤਾਂ ਹਲੇ ਵੀਡੀਓ ਕੈਮਰੇ ਚੱਲ ਰਹੀ ਹੈ ਜੀ, ਵੀਡੀਓਗ੍ਰਾਫੀ ਦੇਖਦੇ ਹਾਂ, ਕਲੀਅਰ ਹੋਏਗਾ ਫਿਰ ਆਪਾਂ ਕਹਿ ਸਕਦੇ ਹਾਂ।
ਕਿਆ ਮੰਗ ਕਰਦੇ ਹੋ ਤੁਸੀਂ?
ਮੰਗ ਪ੍ਰਸ਼ਾਸਨ ਨੂੰ ਇਹੀ ਕਰਦੇ ਹਾਂ ਜੀ, ਜਿੰਨੀ ਜਲਦੀ ਨੱਥ ਪਾਈ ਜਾਵੇ ਉਨੀ ਜਲਦੀ ਇਹਨਾਂ ਨੂੰ ਫੜਿਆ ਜਾਵੇ, ਨਹੀਂ ਤਾਂ ਕੱਲ੍ਹ ਨੂੰ ਹੋਰ ਕਾਰਵਾਈਆਂ ਕਰਨਗੇ। ਹੁਣ ਖੁੱਲ੍ਹਾ ਪਲਾਟ ਨਾਲ ਓਪਨ ਹੈ ਜੀ, ਇਹਦਾ ਵੀ ਕੋਈ ਹੱਲ ਕਰਿਆ ਜਾਵੇ। ਪੂਰਾ ਉਰੇ ਕਬਾੜ ਦਾ ਢੇਰੀ ਬਣੀ ਵੀ ਹੈ ਜੀ।
ਇਹ ਪਹਿਲਾਂ ਵੀ ਜਿਹੜੀ ਤੁਹਾਡੇ ਨਾਲ ਦੁਕਾਨਾਂ ਹੈਗੀਆਂ, ਜਿੱਦਾਂ ਵਿਜ ਗਾਰਮੈਂਟਸ ਹੈ, ਉੱਥੇ ਵੀ ਇਹੋ ਜਿਹੀ ਸੇਮ ਚੋਰੀ ਹੋਈ ਸੀਗੀ?
ਬਿਲਕੁਲ ਜੀ ਬਿਲਕੁਲ, ਸੇਮ ਚੋਰੀ ਹੋਈ ਹੈ, ਸੇਮ ਪਾੜ ਪਾਇਆ ਗਿਆ, ਨਾਲ ਖੰਨਾ ਬਿਜਲੀ ਵਾਲੇ ਇਹਨਾਂ ਦੇ ਵਿੱਚ ਦੇ ਵੀ ਹੋਈ ਹੈ ਜੀ, ਦੋ ਤਿੰਨ ਫਾਟਕਾਂ ਥੱਲੇ ਵੀ ਹੋਈ ਹੈ। ਇਸ ਰੋਡ ਤੇ ਜ਼ਿਆਦਾ ਹੀ ਕੁਝ ਹੋ ਰਿਹਾ ਜੀ, ਪੂਰੇ ਬੁਲੰਦ ਹੈ ਜੀ।
ਮਤਲਬ ਚੋਰਾਂ ਦੇ ਹੌਸਲੇ ਬੁਲੰਦ ਹੋਏ ਹੋਏ ਆ। ਇੱਥੇ ਸਾਡੇ ਨਾਲ ਸੁੱਖੀ ਜੀ ਵੀ ਮੌਜੂਦ ਹੈ। ਸੁੱਖੀ ਜੀ, ਕਿਆ ਕਹਿਣਾ ਚਾਹੋਗੇ, ਜਦ ਸਰਕਾਰ ਬਣੀ ਸੀਗੀ ਤੇ ਐਮਐਲਏ ਮੈਡਮ ਬਣੇ ਸੀਗੇ, ਤੁਸੀਂ ਢੋਲ ਵਜਾਏ ਸੀਗੇ, ਹੁਣ ਮਾਹੌਲ ਕਿਆ ਕਹੋਗੇ, ਲੋਕ ਵੀ ਡਰੇ ਹੋਏ ਆ ਥੋੜਾ ਜਿਹਾ ਰਾਜਪੁਰੇ ਵਾਲੇ,
ਦੇਖੋ, ਉਹ ਜਿਹੜਾ ਵਿਸ਼ਾ ਸੀਗਾ ਉਹ ਅਲੱਗ ਵਿਸ਼ਾ ਸੀਗਾ ਢੋਲ ਵਜਾਉਣ ਵਾਲਾ। ਅਸੀਂ ਸਰਕਾਰ ਦੇ ਹੱਕ 'ਚ ਨਹੀਂ, ਅਸੀਂ ਬੇਅਦਬੀਆਂ ਦੇ ਖਿਲਾਫ ਢੋਲ ਵਜਾਏ ਸੀਗੇ। ਬਾਕੀ ਅੱਜ ਦਾ ਜੋ ਮਾਹੌਲ ਹੈ ਉਹ ਤਾਂ ਇਹੀ ਦਰਸਾ ਰਿਹਾ ਕਿ ਜਿਹੜੀ ਪੁਲਿਸ ਹੈ ਉਹ ਬਿਲਕੁਲ ਨਕਾਰਾ ਹੈ, ਕੋਈ ਕਾਰਵਾਈਆਂ ਨਹੀਂ ਹੋ ਰਹੀਆਂ। ਚੋਰ ਬਿਲਕੁਲ ਇਵੇਂ ਲੱਗ ਰਿਹਾ ਸਾਨੂੰ ਪੁਲਿਸ ਪਸਤ ਤੇ ਚੋਰ ਮਸਤ, ਇਹਦਾ ਜਿਹੜਾ ਆ ਰਵੱਈਆ ਨਜ਼ਰ ਆ ਰਿਹਾ। ਦੇਖੋ, ਇੱਕ ਕੀ ਕਰੇ ਦੁਕਾਨਦਾਰ? ਦੁਕਾਨਦਾਰ ਸਵੇਰ ਤੋਂ ਲੈ ਕੇ ਸਾਰਾ ਦਿਨ ਮਿਹਨਤ ਕਰਕੇ ਦਾਲ ਰੋਟੀ ਦੇ ਪੈਸੇ ਜੋੜਦਾ ਅਤੇ ਚੋਰ ਆਉਂਦੇ ਹੈ ਅਤੇ ਉਹਨੂੰ ਚਪੇਟ ਲਾ ਕੇ ਚਲੇ ਜਾਂਦੇ ਹੈ। ਅਤੇ ਮੈਂ ਤਾਂ ਇਹੀ ਬੇਨਤੀ ਕਰਾਂਗਾ ਪੁਲਿਸ ਨੂੰ, ਅਗਰ ਪੁਲਿਸ ਦੇ ਹੱਥ ਕੁਛ ਨਹੀਂ ਹੈਗਾ ਅਤੇ ਇਸ ਤਰ੍ਹਾਂ ਕਰਨ ਕਿ ਜਿਹੜੇ ਦੁਕਾਨਦਾਰ ਭਰਾ ਆ ਇਹਨਾਂ ਨੂੰ ਵੀ ਜਿਹੜੀ ਹੈ ਇੱਕ ਤਾਂ ਲਾਇਸੈਂਸੀ ਜਿਹੜਾ ਲਾਇਸੈਂਸ ਦੇਣ, ਹਥਿਆਰ ਦੇਣ, ਅਤੇ ਰਾਤ ਦੀ ਜਿਹੜੀ ਇਹਨਾਂ ਨੂੰ ਹੈ ਡਿਊਟੀ, ਇਹਨਾਂ ਨੂੰ ਘਰ ਦੀ ਬਜਾਏ ਇਹਨਾਂ ਨੂੰ ਕਿਹਾ ਜਾਏ ਕਿ ਇਹ ਦੁਕਾਨ ਹੀ ਤੁਹਾਡਾ ਘਰ ਹੈ, ਦੁਕਾਨ ਵੀ ਇਹੀ ਹੈ, ਘਰ ਵੀ ਤੁਹਾਡਾ ਇਹੀ ਹੈ। ਦਿਨੇ ਵਪਾਰ ਕਰਨ ਅਤੇ ਰਾਤ ਨੂੰ ਆਪਣੀ ਦੁਕਾਨਾਂ ਦੀ ਰਾਖੀ ਕਰਨ, ਤਾਂ ਇਹਨਾਂ ਦਾ ਗੁਜ਼ਾਰਾ ਹੋ ਸਕਦਾ। ਇਹ ਸਾਰੇ ਜਿਹੜਾ ਕੇਂਦਰ ਬਿੰਦੂ ਹੈ, ਤੁਸੀਂ ਘੁੰਮ ਫਿਰ ਕੇ ਦੇਖ ਲਿਓ, ਇਹ ਸਾਰਾ ਕੇਂਦਰ ਬਿੰਦੂ ਕਹੀਂ ਨਾ ਕਹੀਂ ਨਸ਼ੇ ਦੇ ਮੁੱਦਿਆਂ 'ਤੇ ਹੀ ਘੁੰਮਦਾ। ਜਿਹੜੇ ਨਸ਼ੇੜੀ ਮੁੰਡੇ ਆ ਉਹ ਸਾਰਾ ਦਿਨ ਜਿਹੜਾ ਨਸ਼ਾ ਕਰਦੇ ਆ ਅਤੇ ਉਹਨਾਂ ਦੀ ਜਿਹੜੀ ਪੈਸਿਆਂ ਦੀ ਪੂਰਤੀ ਜਦ ਪੂਰੀ ਨਹੀਂ ਹੁੰਦੀ, ਫਿਰ ਕਹੀਂ ਨਾ ਕਹੀਂ ਉਹ ਇਸ ਵੱਲ ਤੁਰ ਪੈਂਦੇ ਆ। ਅਤੇ ਬੜੀ ਪ੍ਰਦੀਪ ਜੀ, ਮੈਂ ਤੁਹਾਨੂੰ ਗੱਲ ਇਹ ਘਟਨਾ ਦੱਸਣਾ ਚਾਹਾਂਗਾ ਕਿ ਰਾਜਪੁਰੇ 'ਚ ਮੈਂ ਬ ਬਥੇਰੀ ਚੋਰੀਆਂ ਦੇਖੀਆਂ, ਚੈਨਾਂ ਦੀ ਚੋਰੀਆਂ ਵੀ ਦੇਖੀ, ਮੋਬਾਇਲ ਫੋਨਾਂ ਦੀ ਦੇਖੀਆਂ, ਕੈਸ਼ ਪੈਸਿਆਂ ਦੀ ਚੋਰੀ ਦੇਖੀ, ਅਤੇ ਪਹਿਲੀ ਵਾਰ ਮੈਂ ਐਸੇ ਚੋਰ ਦੇਖ ਰਿਹਾ ਜਿਹੜੇ ਆਪਣੇ ਪਰਿਵਾਰ ਲਈ ਵੀ ਸਮਰਪਿਤ ਹੈ।
ਦੇ ਚੋਰ ਹੈ ਜਿਹੜੇ ਇਕੱਲੇ ਪੈਸੇ ਨਹੀਂ ਚੋਰੀ ਕਰਕੇ ਗਏ, ਉਹ ਇੱਥੋਂ ਜਿਹੜਾ ਰਾਸ਼ਨ ਦਾ ਸਮਾਨ ਹੈ ਉਹ ਵੀ ਚੋਰੀ ਕਰਕੇ ਗਏ ਆ ਕਿ ਅਗਰ ਅਸੀਂ ਕਹੀਂ ਫੜੇ ਜਾਣ, ਸਾਡੇ ਜਿਹੜਾ ਪਰਿਵਾਰ ਹੈ ਉਹ ਵਧੀਆ ਦਾਲ ਰੋਟੀ ਤਾਂ ਖਾਂਦੇ ਰਹੇ। ਬੜੀ ਸ਼ਰਮ ਵਾਲੀ ਗੱਲ ਹੈ ਜਿਹੜੇ ਚੋਰ ਇੰਨੇ ਨਿਸ਼ਚਿੰਤ ਹੋ ਕੇ ਇੱਕ ਚੋਰੀ ਕਰਨ ਨੂੰ ਇੱਕ ਪਿਕਨਿਕ ਸਪੌਟ ਦੀ ਤਰ੍ਹਾਂ, ਤੁਸੀਂ ਜਿਹੜੇ ਵੀਡੀਓ ਭੇਜੀ ਅਸੀਂ ਤੁਸੀਂ ਉਸ ਦੇ ਵਿੱਚ ਦੇਖਿਓ ਕਿ ਪਿਕਨਿਕ ਸਪੌਟ ਦੀ ਤਰ੍ਹਾਂ ਘੁੰਮ ਰਹੇ ਆ, ਪੂਰੀ ਤਫੜੀ ਲਾ ਰਹੇ ਆ। ਇੱਕ ਛੋਟੀ ਜਗ੍ਹਾ ਉੱਥੋਂ ਆਉਂਦੇ ਆ, ਸਮਾਨ ਇਕੱਠਾ ਕਰਦੇ ਆ। ਸਮਾਨ ਇਕੱਠਾ ਕਰਨ ਤੋਂ ਬਾਅਦ ਜਦ ਉਹਨਾਂ ਨੂੰ ਲੱਗਦਾ ਕਿ ਸਮਾਨ ਉੱਪਰ ਲੈ ਜਾਣ ਦੇ ਵਿੱਚ ਅਸਮਰਥ ਹੈ, ਤਾਂ ਇੱਥੋਂ ਨੀਚੇ ਪੌੜੀ ਚੱਕਦੇ ਆ, ਪੌੜੀ ਲਗਾ ਕੇ ਫਿਰ ਉਹ ਸਮਾਨ ਕੱਢ ਕੇ ਲੈ ਕੇ ਜਾਂਦੇ ਆ। ਬਿਲਕੁਲ ਜਿਹੜੇ ਚੋਰ ਹੈ ਉਹਨਾਂ ਨੂੰ ਇਵੇਂ ਲੱਗਦਾ ਕਿ ਪੁਲਿਸ ਪ੍ਰਸ਼ਾਸਨ ਕੁੰਭਕਰਨੀ ਨੀਂਦ ਹੈ ਜਿਹੜੀ ਉਹਦੇ ਵਿੱਚ ਹੈ, ਤਾਂ ਕਰਕੇ ਬਹੁਤ ਹੈ ਜਿਹੜਾ ਇਹ ਘਟਨਾ ਵੱਧਦੀ ਜਾ ਰਹੀ ਹੈ।
ਜਿਸ ਤਰੀਕੇ ਨਾਲ ਤੁਸੀਂ ਦੱਸਿਆ ਕਿ ਵੀ ਉੱਪਰੋਂ ਆਏ ਆ ਉਹ, ਫਿਰ ਪੌੜੀ ਲਾਈ ਹੈ ਉਹਨਾਂ ਨੇ, ਅੰਦਰ ਆਏ ਆ, ਬੜੇ ਆਰਾਮ ਦੇ ਨਾਲ ਘੁੰਮ ਫਿਰ ਕੇ ਸਮਾਨ ਦੇਖਿਆ ਤੇ ਚੱਕ ਕੇ ਲੈ ਕੇ ਗਏ ਆ, ਜਿਹੜਾ ਪੈਸੇ ਵੀ ਚੱਕੇ ਉਹਨਾਂ ਨੇ। ਤੁਹਾਨੂੰ ਲੱਗਦਾ ਕਿ ਵੀ ਕਿਸੇ ਨੇ ਪਹਿਲਾਂ ਰੇਕੀ ਕੀਤੀ ਹੈ ਦੁਕਾਨ 'ਤੇ?
ਬਿਲਕੁਲ, ਇਹ ਬਿਨਾਂ ਰੇਕੀ ਤੋਂ ਕੰਮ ਹੋ ਨਹੀਂ ਸਕਦਾ। ਤੁਸੀਂ ਜਿਹੜੀ ਉੱਪਰ ਜਗ੍ਹਾ ਦੇਖੋ, ਉਹ ਜਗ੍ਹਾ ਬਿਲਕੁਲ ਹੀ ਛੋਟੀ ਜਿਹੀ ਜਗ੍ਹਾ ਆ ਜਿੱਥੋਂ ਚੋਰ ਨਿਕਲ ਕੇ ਆਇਆ। ਸਭ ਤੋਂ ਬੜੀ ਗੱਲ, ਉੱਥੇ ਇੱਕ ਵੈਸੇ ਹੀ ਸਟੋਰ ਟਾਈਪ ਅਸੀਂ ਇੱਕ ਲੋਹੇ ਦਾ ਸਮਾਨ ਰੱਖਿਆ ਹੋਇਆ ਸੀਗਾ। ਚੋਰਾਂ ਨੂੰ ਇਹ ਵੀ ਪਤਾ ਸੀਗਾ ਕਿ ਅਗਰ ਉੱਪਰੋਂ ਛਾਲ ਮਾਰਦੇ ਹੋ ਸੱਟ ਪੇਟ ਲੱਗ ਸਕਦੀ ਆ, ਮਗਰ ਉਹਨਾਂ ਨੇ ਜਿਹੜਾ ਆ ਉਹਨੂੰ ਐਜ਼ ਅ ਪੌੜੀ ਵਰਤਿਆ ਤੇ ਉਹ ਉੱਥੋਂ ਉਤਰ ਕੇ ਨੀਚੇ ਆਏ ਆ। ਪਰ ਜਦ ਸਮਾਨ ਜਿਹਦਾ ਵਜਨ ਜ਼ਿਆਦਾ ਸੀਗਾ, ਸਮਾਨ ਦੇ ਨਾਲ ਉਹ ਨਹੀਂ ਝੇਲ ਸਕਦਾ ਤਾਂ ਉਹ ਇੰਨਾ ਵਜਨ, ਤਾਂ ਉਹਨਾਂ ਨੇ ਇੱਥੋਂ ਪੌੜੀ ਚੱਕ ਕੇ ਲੈ ਕੇ ਗਏ ਆ। ਚੋਰਾਂ ਨੂੰ ਬਿਲਕੁਲ ਪੂਰਾ ਪਤਾ ਸੀਗਾ ਕਿਸ ਤਰ੍ਹਾਂ ਤੋਂ ਇਹ ਬਾਰੀਕੀ ਨਾਲ ਇਹ ਰੇਕੀ ਹੋਈ ਹੈ। ਇਹ ਸੋਨੂ ਜੀ ਸਾਡੇ ਭਰਾ ਆ, ਮੈਂ ਇਹਨਾਂ ਨਾਲ ਪਿਛਲੇ ਲੰਬੇ ਸਮੇਂ ਤੋਂ ਜੁੜਿਆ ਹੋਇਆ, ਮਗਰ ਮੈਂ ਵੀ ਕਦੀ ਇਹਨਾਂ ਦੇ ਉੱਪਰ ਸਟੋਰ ਤੇ ਜਾ ਕੇ ਦੇਖਿਆ ਨਹੀਂ ਕਿਸ ਤਰ੍ਹਾਂ ਦਾ ਸਮਾਨ ਹੈ। ਤੇ ਤੁਸੀਂ ਇਹ ਨੋਟ ਕਰੋ ਕਿ ਚੋਰ ਕਿੰਨੇ ਬੇਫਿਕਰੇ ਆ। ਕਹੀਂ ਨਾ ਕਹੀਂ ਇਹ ਇਵੇਂ ਲੱਗਦਾ ਕਿ ਜਿਹੜੇ ਇਹਨਾਂ ਨੂੰ ਜਾਣਦੇ ਆ ਤੇ ਨੇੜੇ ਦੇ ਇਹਨਾਂ ਦੇ ਬੰਦੇ ਆ, ਉਹਨਾਂ ਵੱਲੋਂ ਹੀ ਇਹ ਵਾਰਦਾਤ ਕੀਤੀ ਗਈ ਆ।
ਜਿੱਦਾਂ ਹੁਣ ਆਪਾਂ ਨੂੰ ਦੱਸਿਆ ਇਹਨਾਂ ਨੇ, ਸੁੱਖੀ ਜੀ ਨੇ, ਕਿ ਵੀ ਉੱਪਰ ਕਦੇ ਇਹ ਵੀ ਨਹੀਂ ਗਏ, ਤੇ ਕੌਣ ਕੌਣ ਜਾ ਸਕਦਾ ਉੱਪਰ?
ਇਹ ਤਾਂ ਜੀ ਭੇਤੀ ਬੰਦੇ ਕੰਮ ਹੈ। ਜਿਹੜਾ ਮੇਰੀ ਦੁਕਾਨ 'ਚ ਆਇਆ ਪਿਆ ਜਾਂ ਉੱਪਰ ਗਿਆ ਪਿਆ, ਉਹਨੂੰ ਪਤਾ ਹੈ ਵੀ ਉੱਪਰ ਇੱਕ ਰੈਕ ਪਿਆ ਜਿਸ ਤੋਂ ਥੱਲੇ ਆਇਆ ਜਾ ਸਕਦਾ ਹੈ ਔਰ ਪਾੜ ਕੇ ਉਸੇ ਰੈਕ ਤੋਂ ਥੱਲੇ ਆਇਆ।
ਤੁਸੀਂ ਵਪਾਰੀ ਹੋ, ਵਪਾਰੀ ਭਰਾਵਾਂ ਲਈ ਕਿਆ ਕਹੋਗੇ? ਇੱਕ ਪਹਿਲਾਂ ਕਰੋਨਾ ਦੀ ਮਾਰ ਪਈ ਹੈ, ਹੁਣ ਜਿੱਦਾਂ ਠੰਡ ਹੈ, ਹੁਣ ਵੀ ਬਿਜ਼ਨਸ ਬਹੁਤ ਘੱਟ ਹੈ, ਉਸ ਤੋਂ ਬਾਅਦ ਇਹ ਵਾਲੀ ਜਿਹੜਾ ਨੁਕਸਾਨ ਹੈ ਉਹ, ਹੁਣ ਤੁਸੀਂ ਕਿਆ ਕਹੋਗੇ ਕਿ ਵੀ ਮਤਲਬ ਪੁਲਿਸ ਪ੍ਰਸ਼ਾਸਨ ਨੂੰ ਕੁਝ ਕਹਿਣਾ ਚਾਹੋਗੇ ਕਿ ਵੀ ਵਪਾਰੀ ਜਿੱਦਾਂ ਇਹਨਾਂ ਨੇ ਕਿਹਾ ਕਿ ਵੀ ਇੱਥੇ ਹੀ ਰਹੋ, ਜਿੱਦਾਂ ਚੌਕੀਦਾਰ ਕਰਦਾ ਨਾ ਜਾਗਤੇ ਰਹੋ ਜਾਗਤੇ ਰਹੋ, ਕਿ ਵੀ ਅਸੀਂ ਇੱਥੇ ਹੀ ਰਹੀਏ ਤੇ ਆ ਜਾਗਤੇ ਰਹੋ ਜਾਗਤੇ ਰਹੋ ਕਰਕੇ ਆਪਣੇ ਦਿਲ ਨੂੰ ਤਸੱਲੀ ਦਿੰਦੇ ਰਹੀਏ?
ਜੋ ਸੋਨੂ ਜੀ ਨੇ ਕਿਹਾ ਬਿਲਕੁਲ ਸਹੀ ਕਿਹਾ। ਲਾਇਸੈਂਸੀ ਰਿਵਾਲਵਰ ਲੈ ਕੇ ਸਾਨੂੰ ਉਰੀ ਬਹਿਣਾ ਪੈਣਾ ਹੈ, ਰਾਖੀ ਕਰਨੀ ਪੈਣੀ ਹੈ ਹਰੇਕ ਦੁਕਾਨਦਾਰ ਨੂੰ ਆਪਣੇ ਬਾਹਰ, ਵੀ ਕੱਲ੍ਹ ਨੂੰ ਕੋਈ ਫਿਰ ਐਸੀ ਵਾਰਦਾਤ ਨਾ ਹੋ ਚੁੱਕੇ। ਇਹ ਵਾਰਦਾਤਾਂ ਹੋਏਗੀ ਤਾਂ ਅਸੀਂ ਰੋਟੀ ਤਾਂ ਖਾ ਨਹੀਂ ਸਕਦੇ ਜੀ। ਜਿੱਥੇ ਅਸੀਂ ਜੇ ਵੀਹ ਪੰਦਰਾਂ ਵੀਹ ਤੀਹ ਹਜ਼ਾਰ ਰੁਪਏ ਮਹੀਨਾ ਕਮਾਉਂਦੇ ਹਾਂ ਤਾਂ ਲੱਖਾਂ ਦੀ ਚੋਰੀ ਹੋ ਗਈ ਤਾਂ ਅਸੀਂ ਕਿੱਥੇ ਕਰਜ਼ਾਈ ਹੋਈ ਜਾਵਾਂਗੇ, ਸਾਨੂੰ ਦੁਕਾਨਾਂ ਬੰਦ ਕਰਨੀ ਪੈ ਜਾਣੀ ਹੈ ਜੀ।
ਹੁਣ ਤੱਕ ਕਿੰਨੇ ਘੰਟੇ ਹੋ ਗਏ ਤੁਸੀਂ ਕੰਪਲੇਂਟ ਕੀਤੀ ਵੀ ਹੈ, ਉਹਨਾਂ ਨੂੰ ਜਾਣਕਾਰੀ ਦਿੱਤੀ ਹੈ ਪੁਲਿਸ ਨੂੰ?
ਮੈਨੂੰ ਤਿੰਨ ਘੰਟੇ ਹੋ ਗਏ ਜੀ, ਕੋਈ ਹਾਲ ਤੱਕ ਨਹੀਂ ਆਇਆ ਜੀ।
ਕੋਈ ਹਾਲ ਤੱਕ ਨਹੀਂ ਆਇਆ। ਤਿੰਨ ਘੰਟੇ ਹੋ ਗਏ ਹੈ ਤੇ ਦੁਕਾਨਦਾਰ ਵੱਲੋਂ ਜਿਹੜੀ ਹੈਗੀ ਕੰਪਲੇਂਟ ਕੀਤੀ ਗਈ ਹੈ ਤੇ ਹਾਲੇ ਤੱਕ ਇੱਥੇ ਕੋਈ ਵੀ ਨਹੀਂ ਆਇਆ। ਤਾਂ ਤੁਸੀਂ ਆਪ ਸਮਝ ਸਕਦੇ ਹੋ ਕਿ ਜਿਹੜੇ ਚੋਰ ਹੈਗੇ, ਜਿੱਦਾਂ ਸੁੱਖੀ ਜੀ ਨੇ ਵੀ ਕਿਹਾ ਹੈ ਕਿ ਵੀ ਪੁਲਿਸ ਸੁਸਤ ਹੈ ਤਾਂ ਹੀ ਚੋਰ ਚੁਸਤ ਹੈ। ਤੇ ਰੇਕੀ ਕੀਤੀ ਗਈ ਹੈ ਪਹਿਲਾਂ ਤਸੱਲੀ ਨਾਲ, ਉਸ ਤੋਂ ਬਾਅਦ ਕੋਈ ਦੁਕਾਨ ਦੇ ਅੰਦਰ ਐਂਟਰ ਕੀਤਾ ਹੈ। ਜਿਸ ਤਰੀਕੇ ਨਾਲ ਅਸੀਂ ਅ, ਤੁਸੀਂ ਦੇਖ ਰਹੇ ਹੋ ਕਿ ਵੀ ਉੱਪਰੋਂ ਕਿਸ ਤਰੀਕੇ ਨਾਲ ਛੋਟੀ ਜੀ ਜਗ੍ਹਾ ਤੋਂ ਚੋਰ ਅੰਦਰ ਆ ਰਹੇ ਆ ਤੇ ਉਹਨਾਂ ਨੂੰ ਇਹ ਪਤਾ ਸੀਗਾ ਕਿ ਇੱਥੇ ਰੈਕ ਪਿਆ ਹੈ ਤੇ ਰੈਕ ਦੇ ਥਰੂ ਅੰਦਰ ਆਣਗੇ। ਤੇ ਚੋਰਾਂ ਦੇ ਹੌਸਲੇ ਕਿੰਨੇ ਬੁਲੰਦ ਹੈ। ਮੈਂ ਰਾਜਪੁਰਾ ਪੁਲਿਸ ਨੂੰ ਅਪੀਲ ਕਰਾਂਗਾ, ਥੋੜ੍ਹਾ ਜਿਹਾ ਧਿਆਨ ਦਿਓ, ਲੋਕੀ ਬਹੁਤ ਡਰੇ ਹੋਏ ਹੈ। ਅ, ਤੁਸੀਂ ਖਬਰਾਂ ਲੱਗਦੀ ਹੈ ਕਿ ਵੀ ਇੰਨੇ ਚੋਰ ਫੜ ਲਏ, ਇੰਨੇ ਚੋਰ ਫੜ ਲਏ, ਲੇਕਿਨ ਜਿਹੜੀ ਚੋਰੀ ਦੀਆਂ ਵਾਰਦਾਤਾਂ ਉਹ ਖਤਮ ਨਹੀਂ ਹੋ ਰਹੀਆਂ। ਥੋੜ੍ਹਾ ਜਿਹਾ ਰਾਜਪੁਰੇ ਵੱਲ ਧਿਆਨ ਦਿਓ। ਕੈਮਰਾਮੈਨ ਅਨਮੋਲ ਦੇ ਨਾਲ Pradeep Chaudhary, Action Punjab web news channel, Rajpura.